ਹੁਣੇ-ਹੁਣੇ ਇੱਥੋਂ ਆਇਆ ਅਜੀਬੋ-ਗਰੀਬ ਮਾਮਲਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜਲੰਧਰ ਰੇਲਵੇ ਸਟੇਸ਼ਨ ਤੇ ਇੱਕ ਬਹੁਤ ਹੀ ਖੌਫਨਾਕ ਘਟਨਾ ਦੀ ਤਸਵੀਰ ਸਾਹਮਣੇ ਆਈ ਹੈ। ਹਾਲਾਂਕਿ ਘਟਨਾ 'ਚ ਯਾਤਰੀ ਦੀ ਜਾਨ ਵਾਲ-ਵਾਲ ਬਚ ਗਈ ਹੈ। ਰੇਲਵੇ ਸਟੇਸ਼ਨ ਤੇ ਚੱਲਦੀ ਗੱਡੀ 'ਚ ਚੜ੍ਹਦੇ ਸਮੇਂ ਵਾਪਰੇ ਹਾਦਸੇ 'ਚ ਇੱਕ ਯਾਤਰੀ ਅਚਾਨਕ ਗੱਡੀ ਹੇਠਾਂ ਆਉਂਦਾ ਹੋਇਆ ਬਚ ਗਿਆ। ਜੀ ਹਾਂ, ਜਦੋਂ ਹੀ ਮੌਕੇ ਤੇ ਡਿਊਟੀ ਤੇ ਤੈਨਾਤ ਇੱਕ ਆਰਪੀਐਫ ਜਵਾਨ ਉਸ ਲਈ ਮਸੀਹਾ ਬਣ ਕੇ ਬੋੜਿਆ ਅਤੇ ਯਾਤਰੀ ਦੀ ਮੌਤ ਦੇ ਮੂੰਹ 'ਚੋਂ ਕੱਢ ਲਿਆ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਪਾਣੀ ਦੀ ਬੋਤਲ ਦੇ ਲੈ ਕੇ ਇੱਕ ਯਾਤਰੀ ਚੱਲੀ ਰੇਲ ਗੱਡੀ 'ਚ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ। ਇਸ ਦੌਰਾਨ, ਜੀ ਹਾਂ, ਉੱਥੇ ਇੱਕ ਆਰਪੀਐਫ ਜਵਾਨ ਸੁਭਾਸ਼ ਚੰਦ ਗੱਡੀ ਕੋਲ ਡਿਊਟੀ ਤੇ ਤੈਨਾਤ ਦਿਖਾਈ ਦੇ ਰਿਹਾ ਹੈ। ਜਦੋਂ ਯਾਤਰੀ ਗੱਡੀ ਤੇ ਚੜ੍ਹਨ ਲੱਗਦਾ ਹੈ ਤਾਂ ਅਚਾਨਕ ਇਸ ਦਾ ਪੈਰ ਫਿਸਲ ਜਾਂਦਾ ਹੈ ਤੇ ਗੱਡੀ ਦੇ ਹੇਠਾਂ ਆਉਣ ਲੱਗਦਾ ਹੈ। ਪਰ ਅਚਾਨਕ ਹੀ ਆਰਪੀਐਫ ਜਵਾਨ ਸੁਭਾਸ਼ ਚੰਦ ਨੇ ਤੁਰੰਤ ਫੁਰਤੀ ਵਿਖਾਈ ਅਤੇ ਹੱਥ ਨਾਲ ਯਾਤਰੀ ਦੀ ਬਾਂਹ ਫੜ ਲਈ ਤੇ ਆਪਣੇ ਵੱਲ ਖਿੱਚ ਲੱਗਾ। ਮੌਕੇ ਤੇ ਇੱਕ ਹੋਰ ਜਵਾਨ ਭੱਜ ਕੇ ਆਇਆ ਤੇ ਉਹਨਾਂ ਦੀ ਸਹਾਇਤਾ ਕੀਤੀ। ਯਾਤਰੀ।